ਇਹ ਮਾਮਲਾ ਹੈ Moga ਦੇ ਕਸਬਾ ਧਰਮਕੋਟ ਦਾ, ਜਿੱਥੇ ਜਾਣਕਾਰੀ ਮੁਤਾਬਕ ਇੱਥੋਂ ਦੇ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਕੁੜੀ ਮਿਲੀ ਜੋ ਕਿ ਬੀਤੇ ਦਿਨ ਤੋਂ ਲਾਪਤਾ ਸੀ। ਜਦੋਂ ਇਹ ਕੁੜੀ ਮਿਲੀ ਤਾਂ ਉਸ ਸਮੇਂ ਕੁੜੀ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਸੀ, ਕਿਉਂਕਿ ਕੁੜੀ ਦੇ ਸਿਰ ਅਤੇ ਕੰਨ ਦੇ ਵਿੱਚੋਂ ਖੂਨ ਵਗ ਰਿਹਾ ਸੀ, ਜਿਸ ਤੋਂ ਬਾਅਦ ਕੁੜੀ ਨੂੰ Moga ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਇਹ ਕੁੜੀ ਬੀਤੀ ਕੱਲ ਦੁਪਹਿਰ ਤੋਂ ਹੀ ਘਰ ਤੋਂ ਲਾਪਤਾ ਸੀ ਤੇ ਜਦੋਂ ਭਾਲ ਕੀਤੀ ਗਈ ਤਾਂ ਅਗਲੇ ਦਿਨ ਇਹ ਕੁੜੀ Moga ਦੇ ਕਸਬਾ ਧਰਮਕੋਟ ਦੇ ਖੇਤਾਂ ਦੇ ਵਿੱਚ ਬੇਹੋਸ਼ੀ ਦੀ ਹਾਲਤ ਦੇ ਵਿੱਚ ਮਿਲੀ ਅਤੇ ਸਭ ਤੋਂ ਬਾਅਦ ਪਿੰਡ ਦੇ ਲੋਕ ਕੁੜੀ ਦੇ ਨਾਲ ਬਲਾਤਕਾਰ ਹੋਣ ਦਾ ਖਦਸ਼ਾ ਵੀ ਜਤਾ ਰਹੇ ਨੇ।
ਲੜਕੀ ਨੂੰ ਅਗਵਾ ਕੀਤਾ ਗਿਆ ਤੇ ਲੜਕੀ ਦੀ ਅਗਵਾ ਕਰਨ ਤੋਂ ਪੜਤਾਲ ਭਾਲ ਕਰਦੇ ਰਹੇ ਹਾਂ ਤੇ ਸਵੇਰੇ ਅਣਪਛਾਤਾ ਫੋਨ ਗਿਆ ਪੁਲਿਸ ਨੂੰ ਵੀ ਇੱਥੇ ਇੱਕ ਇਸ ਤਰ੍ਹਾਂ ਲੜਕੀ ਦੀ ਲਾਸ਼ ਪਈ। ਉਹ ਫਿਰ ਜਦੋਂ ਕੁੜੀ ਦਾ ਪਿਓ, ਸਾਡਾ ਪਿੰਡ ਦਾ ਮੈਂਬਰ ਪੰਚਾਇਤ, ਉਹ ਪਤਾ ਤਾਂ ਸੀ ਵੀ ਕੁੜੀ ਰਾਤ ਦੀ ਮਿਲ ਨਹੀਂ ਰਹੀ, ਉੱਥੇ ਗਏ ਨੇ। ਉੱਥੇ ਕੁੜੀ ਬੜੀ ਮਾੜੀ ਹਾਲਤ 'ਚ, ਮੂੰਹ 'ਚ ਵੀ ਮੂਤਰ ਪਿਆ, ਸਿਰ 'ਚ ਵੀ ਗਾ- ਗੋਹਾ ਗਾਰਾ, ਮਤਲਬ ਇਹ ਬੜੀ ਮਾੜੀ ਕੰਡੀਸ਼ਨ ਸੀ। ਉਹ ਫਿਰ ਪੁਲਿਸ ਵਾਲਿਆਂ ਨੇ ਆ ਕੇ ਇੱਥੇ ਐਡਮਿਟ ਕਰਾਤੀ। ਐਡਮਿਟ ਕਰਾਉਣ ਤੋਂ ਇਹ ਵੀ ਆ ਕੇ ਨਾਲ ਇਹ ਵੀ ਆਏ। ਉਦੋਂ ਬਾਅਦ ਉੱਥੇ ਰੇਡ ਕੀਤਾ, ਇੱਕ ਬੰਦਾ ਫੜ ਲਿਆਂਦਾ ਤੇ ਅਗਲੀ ਕਾਰਵਾਈ ਪੁਲਿਸ ਜਿਹੜੀ ਉਹ ਕਰ ਰਹੀ ਹੈ।
ਅਸੀਂ ਅੱਠ ਕੁ ਦੇ ਕਰੀਬ ਇੱਕ ਲੜਕੀ ਸੋਲਾਂ ਸਤਾਰਾਂ ਸਾਲ ਦੀ ਤੇ ਉੱਥੇ ਪਈ ਹੈ ਜ਼ਮੀਨ 'ਚ, ਨੂਰਪੁਰ ਹਕੀਮਾਂ ਦੀ ਜ਼ਮੀਨ 'ਚ। ਮੈਂ ਤੇ ਕੁੜੀ ਦਾ ਪਿਓ ਦੋਵੇਂ ਗਏ ਆ ਜੀ। ਉੱਥੇ ਪੁਲਿਸ ਮੌਕੇ 'ਤੇ ਪਹੁੰਚ ਗਈ ਹੈ, ਗੱਡੀ ਵੀ ਪਹੁੰਚ ਗਈ ਇੱਕ ਸੌ ਅੱਠ ਨੰਬਰ। ਜਾ ਕੇ ਦੇਖਿਆ, ਪਹਿਲੋਂ ਹਲੇ ਸਿਆਣ 'ਚ ਨਹੀਂ ਆਈ, ਕਿਉਂਕਿ ਗੋਹੇ ਦੇ ਵਿੱਚ ਪਈ ਸੀ, ਮੂਤਰ ਮੂੰਹ 'ਚ ਪਿਆ ਸੀ। ਜਦੋਂ ਚੰਗੀ ਤਰ੍ਹਾਂ ਸਿਆਣੀ ਤੇ ਅਸੀਂ ਕਿਹਾ ਵੀ ਕੁੜੀ ਤਾਂ ਸਾਡੀ ਹੈ।
ਉਧਰ ਜਦੋਂ ਸਾਡੇ ਪੱਤਰਕਾਰਾਂ ਨੇ ਪੁਲਿਸ ਅਧਿਕਾਰੀਆਂ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਜਦੋਂ ਕੁੜੀ ਨੂੰ ਹੋਸ਼ ਆਵੇਗਾ ਤਾਂ ਉਸ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਅਜਿਹੇ ਹਾਲਾਤਾਂ ਦੇ ਵਿੱਚ ਖੇਤ ਵਿੱਚ ਲਾਪਤਾ ਹੋਈ ਕੁੜੀ ਦਾ ਮਿਲਣਾ ਅਤੇ ਪਿੰਡ ਵਾਲਿਆਂ ਦੇ ਬਿਆਨਾਂ ਦੇ ਮੁਤਾਬਕ ਇਹ ਪੂਰਾ ਮਾਮਲਾ ਕਾਫੀ ਗੰਭੀਰ ਲੱਗ ਰਿਹਾ ਹੈ, ਪਰ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਸੱਚ ਸਾਹਮਣੇ ਆ ਸਕੇ। Moga ਤੋਂ ਜਸ ਵਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।